ਤੇ ਇੱਕ ਮਾੜੇ ਵਿਚੋਲੇ ਨੇ ਇੱਕ ਗਰੀਬ ਮੁੰਡੇ ਦਾ ਘਰ ਬਰਬਾਦ ਕਰ ਦਿੱਤਾ ਹੈ। ਜੀ ਹਾਂ, ਨੌਜਵਾਨ ਦਾ ਇੱਕ ਮੰਦਬੁੱਧੀ ਕੁੜੀ ਨਾਲ ਵਿਆਹ ਕਰਵਾ ਦਿੱਤਾ ਹੈ। 15,000 ਰੁਪਏ ਦੇ ਲਾਲਚ 'ਚ ਵਿਚੋਲੇ ਨੇ ਦੋਵਾਂ ਦਾ ਵਿਆਹ ਕਰਵਾ ਦਿੱਤਾ, ਪਰ ਹੁਣ ਲਾੜੇ ਪਰਿਵਾਰ ਦਾ ਇਲਜ਼ਾਮ ਹੈ ਕਿ ਉਹਨਾਂ ਦੇ ਬੇਟੇ ਦਾ ਇੱਕ ਮੰਦਬੁੱਧੀ ਕੁੜੀ ਨਾਲ ਵਿਆਹ ਕਰਵਾਇਆ ਗਿਆ, ਜਦਕਿ ਉਹਨਾਂ ਦਾ ਬੇਟਾ ਬਿਲਕੁਲ ਠੀਕ ਠਾਕ ਹੈ। ਲੜਕੇ ਵੱਲੋਂ ਅਤੇ ਉਸ ਦੇ ਪਰਿਵਾਰ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਦੱਸੀਏ ਕਿ 25 ਸਾਲਾ ਨੌਜਵਾਨ ਦਾ ਇੱਕ ਮੰਦਬੁੱਧੀ ਕੁੜੀ ਨਾਲ ਵਿਆਹ ਕਰਵਾ ਦਿੱਤਾ ਗਿਆ ਹੈ। ਵਿਚੋਲੇ ਵੱਲੋਂ ਲੜਕੇ ਵਾਲੇ ਪਾਸਿਓਂ 15,000 ਰੁਪਏ ਲਏ ਗਏ, ਜਦਕਿ ਕੁੜੀ ਵਾਲੇ ਪਾਸਿਓਂ 7000 ਰੁਪਏ ਲਏ ਗਏ ਅਤੇ ਦੋਵਾਂ ਦਾ ਵਿਆਹ ਕਰਵਾ ਦਿੱਤਾ, ਜਦਕਿ ਕੁੜੀ ਮੰਦਬੁੱਧੀ ਦੱਸੀ ਜਾ ਰਹੀ ਹੈ। ਨੌਜਵਾਨ ਲਾੜੇ ਦਾ ਇਲਜ਼ਾਮ ਹੈ ਕਿ ਕੁੜੀ ਮੰਦਬੁੱਧੀ ਹੈ ਅਤੇ ਵਿਚੋਲੇ ਨੇ ਓਹਲਾ ਰੱਖ ਕੇ ਉਸ ਨਾਲ ਮੰਦਬੁੱਧੀ ਕੁੜੀ ਦਾ ਵਿਆਹ ਕਰਵਾਇਆ ਹੈ, ਜਦਕਿ ਲਾੜੀ ਦੀ ਭੈਣ ਦਾ ਪੱਖ ਵੀ ਸਾਹਮਣੇ ਆਇਆ ਹੈ, ਜਿਸ ਮੁਤਾਬਕ ਲਾੜੀ ਦਾ ਇਹ ਦੂਜਾ ਵਿਆਹ ਸੀ ਅਤੇ ਪਹਿਲੇ ਪਤੀ ਨਾਲ ਉਹ ਸਿਰਫ 5-7 ਮਹੀਨੇ ਹੀ ਰਹੀ ਸੀ ਅਤੇ ਉਸ ਦੀ ਭੈਣ ਦਾ ਤਲਾਕ ਹੋ ਗਿਆ ਸੀ, ਜਦਕਿ ਉਹਨਾਂ ਨੇ ਵਿਆਹ ਤੋਂ ਪਹਿਲਾਂ ਵਿਚੋਲੇ ਨੂੰ ਸਾਰੀ ਕਹਾਣੀ ਮੁੰਡੇ ਵਾਲਿਆਂ ਨੂੰ ਦੱਸਣ ਲਈ ਕਿਹਾ ਸੀ, ਪਰ ਵਿਚੋਲੇ ਨੇ ਕਿਹਾ ਕਿ ਉਸ ਨੇ ਮੁੰਡੇ ਦੇ ਪਰਿਵਾਰ ਨੂੰ ਸਭ ਕੁਝ ਦੱਸ ਦਿੱਤਾ ਹੈ ਅਤੇ ਸਹਿਮਤੀ ਨਾਲ ਇਹ ਵਿਆਹ ਹੋ ਰਿਹਾ ਹੈ, ਜਦਕਿ ਇਸ ਵਿੱਚ ਉਹਨਾਂ ਦਾ ਕੋਈ ਵੀ ਕਸੂਰ ਨਹੀਂ। ਉਧਰ ਮੁੰਡੇ ਵਾਲਿਆਂ ਦਾ ਇਲਜ਼ਾਮ ਹੈ ਕਿ ਕੁੜੀ ਮੰਦਬੁੱਧੀ ਹੈ ਅਤੇ ਵਿਚੋਲੇ ਨੇ ਉਹਨਾਂ ਨਾਲ ਧੋਖਾ ਕੀਤਾ ਹੈ। ਜੀ ਹਾਂ, ਦੱਸ ਦਈਏ ਕਿ ਗੁਰਦਾਸਪੁਰ ਤੋਂ ਇਹ ਪੂਰਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਵਿਚੋਲੇ ਤੇ ਇੱਕ ਗਰੀਬ ਘਰ ਦੇ ਮੁੰਡੇ ਦਾ ਪੈਸਿਆਂ ਦੇ ਲਾਲਚ ਵਿੱਚ ਇੱਕ ਮੰਦਬੁੱਧੀ ਕੁੜੀ ਨਾਲ ਵਿਆਹ ਕਰਵਾਉਣ ਦੇ ਇਲਜ਼ਾਮ ਲੱਗੇ ਨੇ। ਹਾਲਾਂਕਿ ਦੋਵਾਂ ਦੇ ਵਿਆਹ ਦੀਆਂ ਕੁਝ ਤਸਵੀਰਾਂ ਅਤੇ ਵੀਡੀਓਜ਼ ਵੀ ਸਾਹਮਣੇ ਆਈਆਂ ਨੇ, ਜਿਸ ਵਿੱਚ ਕਿ ਦੇਖਿਆ ਜਾ ਸਕਦਾ ਹੈ ਕਿ ਦੋਵਾਂ ਦਾ ਪਰਿਵਾਰਾਂ ਦੀ ਮੌਜੂਦਗੀ ਵਿੱਚ ਵਿਆਹ ਹੋ ਰਿਹਾ ਹੈ, ਪਰ ਹੁਣ ਇਲਜ਼ਾਮ ਲੱਗੇ ਨੇ ਕਿ ਕੁੜੀ ਮੰਦਬੁੱਧੀ ਹੈ ਅਤੇ ਲਾੜੇ ਨੇ ਉਸ ਨੂੰ ਆਪਣੇ ਨਾਲ ਰੱਖਣ ਤੋਂ ਸਾਫ਼ ਇਨਕਾਰ ਕਰ ਦਿੱਤਾ ਹੈ। ਲਾੜੇ ਅਤੇ ਉਸ ਦੇ ਪਰਿਵਾਰ ਵੱਲੋਂ ਪੁਲਿਸ ਕੋਲੋਂ ਇਨਸਾਫ ਦੀ ਗੁਹਾਰ ਲਗਾਈ ਗਈ ਹੈ। ਹਾਲਾਂਕਿ ਇਸ ਪੂਰੇ ਮਾਮਲੇ 'ਚ ਇਹ ਵੀ ਦੱਸ ਦਈਏ ਕਿ ਪੁਲਿਸ ਦਾ ਹਾਲੇ ਤੱਕ ਕੋਈ ਵੀ ਪੱਖ ਸਾਹਮਣੇ ਨਹੀਂ ਆਇਆ, ਪਰ ਲੜਕੀ ਦੇ ਪਰਿਵਾਰ ਦਾ ਪੱਖ ਜ਼ਰੂਰ ਸਾਹਮਣੇ ਆਇਆ ਹੈ, ਜਿਨ੍ਹਾਂ ਮੁਤਾਬਕ ਕੁੜੀ ਪਹਿਲਾਂ ਵਿਆਹੀ ਹੋਈ ਸੀ ਅਤੇ ਪਹਿਲੇ ਪਤੀ ਨਾਲ ਉਹ ਸਿਰਫ 5 ਜਾਂ 7 ਮਹੀਨੇ ਹੀ ਰਹੀ ਅਤੇ ਉਸ ਤੋਂ ਬਾਅਦ ਉਸ ਦਾ ਤਲਾਕ ਹੋ ਗਿਆ ਸੀ। ਹਾਲਾਂਕਿ ਕੁੜੀ ਦੇ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਨੇ ਵਿਆਹ ਤੋਂ ਪਹਿਲਾਂ ਵਿਚੋਲੇ ਨੂੰ ਸਾਰੀ ਕਹਾਣੀ ਲਾੜੇ ਦੇ ਪਰਿਵਾਰ ਨੂੰ ਦੱਸਣ ਲਈ ਕਿਹਾ, ਪਰ ਉਸ ਨੇ ਓਹਲਾ ਰੱਖਦਿਆਂ ਜਾਣਬੁੱਝ ਕੇ ਦੋਵਾਂ ਦਾ ਪੈਸਿਆਂ ਦੇ ਲਾਲਚ ਵਿੱਚ ਵਿਆਹ ਕਰਵਾ ਦਿੱਤਾ, ਜਿਸ ਤੋਂ ਬਾਅਦ ਹੁਣ ਕੁੜੀ ਵਾਲਿਆਂ ਦੇ ਪਰਿਵਾਰ ਨੇ ਕਿਹਾ ਹੈ ਕਿ ਉਹਨਾਂ ਦਾ ਇਸ ਵਿੱਚ ਕੋਈ ਵੀ ਕਸੂਰ ਨਹੀਂ। ਉਧਰ ਮੁੰਡੇ ਵਾਲਿਆਂ ਦੇ ਪਰਿਵਾਰ ਨੇ ਕੁੜੀ ਦੇ ਮੰਦਬੁੱਧੀ ਹੋਣ ਤੇ ਇਲਜ਼ਾਮ ਲਗਾਏ ਨੇ ਅਤੇ ਵਿਚੋਲੇ ਤੇ ਧੋਖਾਧੜੀ ਦਾ ਪਰਚਾ ਦਰਜ ਕਰਨ ਦੀ ਮੰਗ ਕੀਤੀ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.